ਕੀ ਹਾਲ ਚਾਲ? ਆਪਾਂ ਆਪਣੇ ਸਾਈਕਲ ਨੂੰ ਕਰ ਰਹੇ ਹਾਂ ਠੀਕ, ਤੇ ਇਹਨੂੰ ਆਪਾਂ ਠੀਕ ਕਰ ਰਹੇ ਹਾਂ। ਇਹਦੀ ਚੈਨ ਬਹੁਤ ਢਿੱਲੀ ਹੋ ਗਈ, ਆਪਾਂ ਕੱਸਣ ਲੱਗੇ ਇਹਦੀ ਚੈਨ। ਚਲੋ ਜੀ, ਚੈਨ ਕੱਸੀਏ। ਵੇਖੋ ਗਾਇਸ, ਚੈਨ ਕੱਸਣ ਲਈ ਪਹਿਲਾਂ ਨਟ ਢਿੱਲਾ ਕਰਨਾ ਪੈਣਾ, ਫਿਰ ਚੈਨ ਮਗਰ ਨੂੰ ਖਿੱਚਣੀ ਪੈਣੀ ਆ। ਚਲੋ, ਨਟ ਬੜਾ ਕੱਸਿਆ ਵਾ, ਇਹਨੂੰ ਖੋਲ੍ਹ ਲਈਏ। ਚਲੋ ਜੀ, ਖੋਲ੍ਹ ਕੇ ਤੇ ਮਿਲਦਾ।
ਫਿਰ ਬਾਅਦ ਨਾ ਕੋਈ ਖਾਣਾ।
ਗਾਇਸ, ਆਹ ਵੇਖੋ, ਸਾਈਕਲ ਠੀਕ ਕਰੀਏ। ਚਲੋ ਜੀ, ਇਹਦਾ ਖੁੱਲ੍ਹਣ ਨਹੀਂ ਡਿਆ, ਟਾਈਟ ਹੀ ਬਹੁਤ ਹੋਇਆ ਪਿਆ।
ਮੈਨੂੰ ਪਤਾ ਇਹ ਲੈਣਾ ਦੋਵੇਂ, ਓਕੇ।
ਠੀਕ ਹੈ।
ਮੈਂ ਜੋ ਛੋਟਾ ਜਿਹਾ ਕਲਰ, ਮੈਂ ਇਹ ਕੌਣ ਸਾ ਕਲਰ ਆ?
ਸਿਲਵਰ ਕਰ ਪੁੱਤ। ਸਾਰਾ ਜ਼ੋਰ ਲੱਗ ਗਿਆ Navtej Singh ਦਾ, ਪਰ ਨਹੀਂ ਹੋ ਰਿਹਾ।
ਚੱਡੀ ਕਰ।
15 ਦਾ ਪਾਉਣਾ ਲੱਗਣ ਤੇ ਡਿਆ, ਪਰ ਖੁੱਲ੍ਹਣ ਕਿਉਂ ਡਿਆ?
ਜੀ।
ਯਾਰ, ਆਪਾਂ ਖੋਲੀਏ ਇਹਨੂੰ। ਪਰ 15 ਦੀ ਚਾਬੀ ਪੈਣ ਤੇ ਡਈ ਗਈ, ਪਰ ਖੁੱਲ੍ਹਣ ਨਹੀਂ ਡਿਆ, ਟਾਈਟ ਬੜਾ। ਨਟ ਹੀ ਘਿਸ ਚੱਲਿਆ, ਖੁੱਲ੍ਹਣ ਨਹੀਂ ਡਿਆ। 15 ਦੀ ਚਾਬੀ ਲੱਗਣ ਡਈ ਆ, 14 ਦੀ ਨਹੀਂ ਲੱਗਣ ਡਈ ਆ, 14 ਦੀ ਆ। ਆਹ 14 ਦੀ ਪੈਣ ਨਹੀਂ ਡਈ, 15 ਦੀ ਪੈਣ ਡਈ ਆ ਤੇ ਖੋਲ੍ਹਣ ਨਹੀਂ ਡਈ। ਨਟਾਂ ਨੂੰ ਤੇ ਟਾਈਟ ਬੜੇ ਜੇ ਯਾਰ, ਨਟ ਖੁੱਲ੍ਹਦੇ ਹੀ ਨਹੀਂ।
ਇਹ ਕਰ ਲਾ।
15 ਦੀ ਚਾਬੀ ਲਾਉਣ ਡਿਆ, ਜਾਣ ਡਈ, ਪਰ 14 ਦੀ ਲੱਗਣ ਨਹੀਂ ਡਈ। ਆਹੋ। ਮਾਰ ਕੇ ਖੋਲ੍ਹਣ, ਨਹੀਂ ਖੁੱਲ੍ਹਣ ਡਈ। 14 ਦੀ ਚਾਬੀ ਲੱਗਣ ਨਹੀਂ ਡਈ ਆਹ ਵਾਲੀ, 15 ਦੀ ਲਾਉਣ
ਇਹ ਵਾਲਾ ਲੈ ਲਾ, ਇਹ ਵਿਸ਼ਵਾਸ।
ਨਹੀਂ, ਇਹ ਵੱਡਾ ਨਦਰ, ਇਹਦਾ ਨਹੀਂ ਖੋਲ੍ਹਣਾ ਪੈਣਾ।
ਛੋਟਾ।
ਚੈਨ ਯਾਰ ਢਿੱਲੀ ਹੋ ਗਈ, ਦੱਸੋ ਕਿੱਦਾਂ ਕੱਸਾਂ ਇਹਨੂੰ?
ਇੱਥੇ ਮੈਂ ਪਿੱਛੇ ਰੱਖਾਂ।
ਉਹ ਵੀ ਤੇਰੀ ਭੈਣ ਵੀ ਹੈਲਪ ਕਰਾ ਰਹੀ ਤੇਰੇ ਨਾਲ।
ਖੋਲ ਦੇ, ਖੋਲ ਦੇ। ਚਲੋ ਯਾਰ, ਖੋਲੀਏ ਇਹਨੂੰ ਛੇਤੀ ਛੇਤੀ, ਕੱਸੀਏ, ਚਲਾਵਾਂਗੇ ਫਿਰ। ਕਿਉਂਕਿ ਇਹਦੀ ਚੈਨ ਲੱਥ ਬੜੀ ਛੇਤੀ ਜਾਂਦੀ ਏ। ਆਹ ਵੇਖੋ, ਢਿੱਲੀ ਕਿੰਨੀ ਹੋਈ ਏ। ਆਹ।
ਆਹ ਇਹਨੂੰ ਕੱਸਣ ਦਿਆ।
ਬਹੁਤੀ ਢਿੱਲੀ ਹੋਈ, ਜਦੋਂ ਜ਼ਿਆਦਾ ਟਾਇਰ ਤੇਜ਼ ਘੁੰਮਦਾ, ਜਦੋਂ ਭਜਾਈਦਾ, ਉਦੋਂ ਲੱਥ ਕੇ ਪਰਾਂ ਹੋ ਜਾਂਦੀ ਨਾ, ਆ ਐ ਹੋ ਜਾਂਦੀ। ਇਹਨੂੰ ਖੋਲੀਏ, ਇਹਨੂੰ ਮਗਰ ਕੱਢੀਏ ਮਾੜਾ ਜਿਹਾ ਖਿੱਚ ਕੇ, ਫੇਰ ਇਹਨੇ ਕੱਸੇ ਜਾਣਾ। ਜਾਂ ਵੀ ਜੇ ਇੱਕ ਕੱਢ ਵੀ ਸਕਦੇ ਆ, ਉਹ 'ਚ ਜ਼ਿਆਦਾ ਟਾਈਮ ਲੱਗ ਜਾਣਾ। ਇੱਕ ਵਿੱਚੋਂ ਜੇ ਇਹ ਚੋਂ ਕੱਢ ਦਈਏ, ਫਿਰ ਵੀ ਸ਼ਾਇਦ ਇਹ ਕੱਸੀ ਜਾਵੇ, ਪਰ ਟਾਈਮ ਬੜਾ ਲੱਗ ਜਾਣਾ ਈ। ਇੱਕ ਮੈਂ ਵੇਖਿਆ ਇੱਥੇ ਖਰਾਬ ਜਿਹਾ, ਮੈਨੂੰ ਲੱਗਦਾ ਵੀ ਉਹ ਕੱਢ ਸਕਦੇ ਆਪਾਂ। ਵੇਹਨੇ ਆ ਜੇ ਨਿਕਲਦਾ, ਉਹ ਕੱਢ ਦਿੰਨੇ ਆ ਫਿਰ। ਇੱਧਰਲੇ ਪਾਸੇ ਆ ਹੀ ਆ। ਆਹ ਵੇਖੋ ਗਾਇਸ, ਆ ਜਿਹੜਾ ਆ ਟੁੱਟਾ ਇੱਥੋਂ, ਤੁਹਾਨੂੰ ਸ਼ਾਇਦ ਦਿਖ ਰਿਹਾ ਹੋਵੇ। ਇੱਧਰ ਵੇਖੋ, ਜੇ ਆਹ ਕੱਢ ਕੇ ਜਿਹੜਾ ਆਹ ਵਾਲਾ ਵਾ ਇਹ ਇਹਦੇ ਨਾਲ ਜੋੜ ਦਈਏ ਨਾ, ਫਿਰ ਸ਼ਾਇਦ ਇਹ ਕੱਸੀ ਜਾਵੇ। ਇਹਨੂੰ ਕੱਢ ਕੇ ਵੇਖ ਲੈਂਦੇ ਹਾਂ। ਤੇ ਜਾਂ ਫਿਰ ਇਹਨੂੰ ਨਾਲ ਜੋੜ ਕੇ ਹੋਰ ਕੋਈ ਕੱਢ ਦਈਏ ਖਰਾਬ, ਜਿਹੜਾ ਨਾ ਸਹੀ ਹੋਵੇ। ਵੇਹਨੇ ਆ ਕੀ ਕਰਨਾ ਹੈ।
ਮੰਮਾ।
ਜਾਂ ਤੇ ਇਹਨੂੰ ਹੀ ਕੱਢ ਦਿੰਨੇ ਆ।
ਮੰਮਾ।
ਮੇਰੀ ਭੈਣ ਵੀ ਨਾਲ ਮੇਰੇ ਕੰਮ ਕਰਾ ਰਹੀ ਆ, ਵੈਸੇ ਲੱਗੀ ਏ। ਤੇ ਚਲੋ ਹੁਣ ਇਹਨੂੰ ਕੱਢੀਏ ਪਹਿਲਾਂ ਤੇ। ਆਹ ਵੇਖੋ ਗਾਇਸ, ਤੁਰਦੇ ਲੱਥ ਜਾਂਦੀ ਜੇ।
ਗਾਇਸ, ਮੈਂ ਤੇ ਸਲਾਹ ਕਰ ਲਈ ਇਹਨਾਂ ਚਾਬੀ ਨਾਲ।
ਤੇ ਗਾਇਸ, ਹੁਣ ਮੈਂ ਖੋਲ ਲਈ ਆ ਚੈਨ। ਆ ਇਹਦਾ ਕੱਢੀਏ ਯਾਰ, ਸਮਝ ਨਹੀਂ ਆਉਣ ਡਈ ਕਿੱਦਾਂ ਕੱਢਾਂ। ਖੋਲ ਤੇ ਲਈ ਆ, ਬਣ ਤੇ ਜਾਊਗੀ ਪਰ ਫੇਰ ਢਿੱਲੀ ਰਹਿ ਜਾਣੀ ਆ। ਆ ਕੱਢਣਾ ਪੈਣਾ ਇੱਕ ਵਿੱਚੋਂ ਇਹਨੇ, ਫੇਰ ਜਾ ਕੇ ਸਹੀ ਹੋਣਾ ਇਹਨੇ। ਚੈਨ ਗਾਇਸ।
ਜੇ ਬਣ ਗਈ ਠੀਕ ਹੈ, ਨਹੀਂ ਤੇ ਖਰਾਬ ਤੇ ਤੂੰ ਕਰ ਹੀ ਦਿੱਤੀ ਪ੍ਰਧਾਨ, ਹਨਾ?
ਬਣਾਵਾਂਗੇ, ਏਡੀ ਥੋੜਾ ਗੱਲ ਆ, ਆਪਾਂ ਵੀ ਮਿਸਤਰੀ ਆ। ਗਾਇਸ, ਮੈਂ ਚੈਨ ਪਾ ਤੀ ਪਰ ਚੜ੍ਹਨ ਨਹੀਂ ਡਈ ਉੱਤੇ। ਇਹਨੂੰ ਚੜ੍ਹਾਈਏ ਇਹਦੇ ਉੱਤੇ, ਫਿਰ ਬਣ ਜਾਊਗੀ। ਚਲੋ ਇਹਨੂੰ ਚੜ੍ਹਾਈਏ। ਮਾੜਾ ਜਿਹਾ ਗਾਂਹ ਪਿਛਾਂਹ ਕਰਨਾ ਪੈਣਾ। ਗਾਇਸ ਜੀ, ਪਿੱਛੋਂ ਪੈਣ ਡਈ, ਅੱਗੋਂ ਲੱਥ ਜਾਂਦੀ ਹੈ।
ਲੱਥ ਗਈ ਫਿਰ।
ਗਾਇਸ, ਲੱਥ ਚੁੱਕੀ ਫੇਰ। ਇਹਨੂੰ ਪਤਾ ਨਹੀਂ ਕੀ ਬਿਮਾਰੀ ਹੋ ਰਹੀ ਹੈ।
ਦੂਜੀ ਸਾਈਡ ਨੂੰ ਘੁਮਾਈ ਦੀ ਉਹ। Like that way.
ਹੋਣੀ ਨਹੀਂ, ਬੋਲਣਾ ਨਹੀਂ। ਨਾ ਲੱਥ ਭੈਣ। ਇਹ ਵਲੌਗ ਚ ਇੰਨਾ ਹੀ, ਬਾਏ।